ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਸਿੱਧੂ, BK TV channel 12678 YouTube ਤੇ ਤੇ ਇੰਸਟਾਗ੍ਰਾਮ, ਫੇਸਬੁੱਕ ਤੇ। ਮੇਰੇ ਭਰਾਓ, ਸ਼ੇਅਰ ਤੇ ਫੋਲੋ ਕਰ ਲਿਆ ਕਰੋ ਗਰੀਬ ਦਾ ਚੈਨਲ। ਤੇ ਆਓ ਆਪਾਂ ਗੱਲ ਕਰਦੇ ਹਾਂ ਅੱਜ ਬਿਕਰਮਜੀਤ ਸਿੰਘ ਮਜੀਠੀਏ ਦੀ, ਜਿਹੜਾ ਮਤਲਬ ਚਿੱਟੇ 'ਚ ਫੜੀਚਾ ਹੈ। ਤੇ ਜਿਹੜੀਆਂ ਨਾ ਲੋਕ ਫੇਕ, ਮੈਂ ਵੇਖਿਆ ਰਾਤੀ ਮੈਂ ਸੁਣਦਾ ਪਿਆ ਸੀ ਤੇ YouTube ਤੇ ਨਾ ਜਿਹੜੀਆਂ ਫੇਕ ਐਵੇਂ ਲੋਕ ਖਬਰਾਂ ਪਾਈ ਜਾਂਦੇ ਨੇ, ਬੇਤੁਕੀਆਂ ਲੋਕ ਗੱਲਾਂ ਕਰੀ ਜਾਂਦੇ ਨੇ। ਸਰਕਾਰ ਨੂੰ ਇਹਦੇ ਤੇ ਨਾ ਥੋੜਾ ਜਿਹਾ ਸਟੈਪ ਨਾ ਚੱਕਣਾ ਚਾਹੀਦਾ, ਠੀਕ ਆ। ਚਲੋ ਜੋ ਸਰਕਾਰ ਕੀਤਾ, ਸਰਕਾਰ ਨੇ ਚੰਗਾ ਕੀਤਾ, ਵਧੀਆ ਕੀਤਾ। ਸਰਕਾਰ ਨੇ ਬੜੇ ਚਿਰ ਦਾ ਅੜਿਆ ਆਉਂਦਾ ਸੀ, ਇਹਨੇ ਬੜੀ ਜਵਾਨੀ, ਬੜੀ ਜਵਾਨੀ ਇਹਨੇ ਘਾਣ ਲਾਇਆ ਜਵਾਨੀ ਦਾ, ਤੇ ਬੜਾ ਚੰਗਾ ਕੀਤਾ। ਮੈਂ ਖਬਰ ਕੀ ਸੁਣਦਾ ਪਿਆ ਰਾਤ ਜੀ, ਬਿਕਰਮਜੀਤ ਸਿੰਘ ਮਜੀਠੀਆ ਜੀ ਸਰਦਾਰ ਭਗਵੰਤ ਸਿੰਘ ਮਾਨ ਦੇ ਅੱਗੇ ਹੱਥ ਜੋੜਦਾ ਪਿਆ। ਪੁਲਿਸ ਵਾਲਿਆਂ ਨੇ ਗੱਲ ਕਰਾਈ ਸਰਦਾਰ ਭਗਵੰਤ ਮਾਨ ਦੇ ਅੱਗੇ ਵੀ ਮੇਰੀ ਜਾਨ ਛੱਡ ਦਿਓ ਤੇ ਮੈਂ ਇਸ ਤਰ੍ਹਾਂ ਵੀ ਆਪਦੀ ਗਲਤੀ ਕਬੂਲਦਾ। ਤੇ ਦੂਜੀ ਗੱਲ ਆ ਵੀ ਜਦੋਂ ਬਿਕਰਮਜੀਤ ਸਿੰਘ ਨੂੰ ਮਜੀਠੀਏ ਨੂੰ ਬਰਫ਼ ਦੇ ਉੱਤੇ ਪਾਇਆ, ਇਦਾਂ ਦੀਆਂ ਗੱਲਾਂ। ਪਹਿਲੀ ਤਾਂ ਗੱਲ ਇਹ ਆ ਵੀ ਜਦੋਂ ਉਹਨੂੰ ਬਰਫ਼ ਤੇ ਪਾਇਆ, ਜਿਹੜਾ ਪੱਤਰਕਾਰ ਨੇ ਜਿਹਨੇ ਇਹ ਲਾਈ ਏ, ਉਹ ਜਿਹੜੀਆਂ YouTube ਤੇ ਤੁਸੀਂ ਵੇਖੋ ਕਿੰਨੀਆਂ ਖਬਰਾਂ ਪਈਆਂ ਨੇ, ਇਹ ਬੰਦੇ ਕੋਲ ਸੀ ਉਦੋਂ ਉੱਥੇ। ਮੈਂ ਪੱਖਬਾਜ਼ੀ ਨਹੀਂ ਕਰਦਾ ਬਿਕਰਮ ਸਿੰਘ ਮਜੀਠੀਏ ਦੀ, ਮੈਂ ਤਾਂ ਬਰਖਲਾਫ ਹਾਂ ਚਿੱਟਾ ਵੇਚਣ ਵਾਲਿਆਂ ਦੇ। ਮੈਂ ਇੱਕ ਗੱਲ ਕਰਦਾ, ਫੇਰ ਜੀ ਭਗਵੰਤ ਮਾਨ ਸਿੰਘ ਜੀ ਉਹਦੇ ਨਾਲ ਰਲ ਗਿਆ ਬਿਕਰਮਜੀਤ ਸਿੰਘ ਮਜੀਠੀਏ ਨਾਲ, ਵੀ ਉਹਨੇ ਜਦੋਂ ਫੋਨ ਤੇ ਗੱਲ ਕੀਤੀ ਤੇ ਉਹ ਰਲ ਗਿਆ ਉਹਦੇ ਨਾਲ। ਹਾਂ, ਫਿਰ ਗੱਲ ਕਹੀ ਜਾਂਦੇ ਨੇ ਜਦੋਂ ਜੀ ਸੁਖਬੀਰ ਸਿੰਘ ਬਾਦਲ ਗਿਆ ਉੱਥੇ ਤੇ ਉਦੋਂ ਭਗਵੰਤ ਮਾਨ ਨਾਲ ਗੱਲਬਾਤ ਹੋ ਗਈ। ਆ ਜਿਹੜੀਆਂ ਫੇਕ ਮੈਂ ਸੁਣਨਾ ਪਿਆ, ਜੇ ਭਗਵੰਤ ਮਾਨ ਨੇ ਇਹ ਕੰਮ ਕਰਨਾ ਹੁੰਦਾ ਤੇ ਉਹ ਕਦੇ ਨਹੀਂ ਰਲਦਾ, ਸਮਝ ਗਏ ਗੱਲ? ਬਾਕੀ ਗੱਲ ਇਹ ਆ, ਸਿਆਣਿਆਂ ਆਖਿਆ ਅੱਤ ਦਾ ਤੇ ਰੱਬ ਦਾ ਵੈਰ ਏ, ਸਮਝ ਗਏ ਗੱਲ? ਇਹਨੇ ਜਿੰਨਾ ਚਿੱਟਾ ਵੇਚਿਆ ਨਾ ਤੇ ਜਿੰਨੀ ਇਹਨੇ ਜਵਾਨੀ ਦਾ ਘਾਣ ਲਾਇਆ ਤੇ ਜਿੰਨੀ ਅੱਧ ਜਵਾਨੀ ਮਰਦੀ ਪਈ, ਸਾਰੀ ਇਸ ਬੰਦੇ ਦੇ ਕਾਰਨ ਤੋਂ ਮਰਦੀ ਪਈ ਹੈ। ਇਹ ਮੇਰੀਆਂ ਗੱਲਾਂ ਕਿਸੇ ਨੂੰ ਕੌੜੀਆਂ ਲੱਗਣਗੀਆਂ, ਇਹ ਨਹੀਂ ਅਸੀਂ ਅਕਾਲੀ ਪਾਰਟੀ ਦੇ ਹਾਂ ਤੇ ਅਸੀਂ ਸੱਚੀ ਗੱਲ ਕਰਨੀ ਹੈ, ਝੂਠ ਵਾਲੇ ਤੇ ਅਸੀਂ ਗਾਹਕ ਨਹੀਂ ਹੈਗੇ। ਜਦੋਂ ਬੰਦਾ ਗਲਤ, ਜੇ ਸੁਖਬੀਰ ਬਾਦਲ ਨੇ ਚਿੱਟਾ ਨਹੀਂ ਵੇਚਿਆ ਤੇ ਸੁਖਬੀਰ ਬਾਦਲ ਦਾ ਨਾਂ ਕਿਉਂ ਨਹੀਂ ਲੈਂਦੇ? ਸਾਡੇ ਵਾਲੀ ਸੀਟ ਤੋਂ ਗੁਰੂ ਸਾਹਿਬ ਤੋਂ ਨੋਨੀ ਮਾਨ ਸੀ, ਹਰਦੇਵ ਸਿੰਘ ਨੋਨੀ ਮਾਨ, ਉਹਨਾਂ ਦਾ ਨਾਂ ਨਹੀਂ ਲੋਕ ਲੈਂਦੇ ਚਿੱਟੇ ਦਾ। ਇਹਦਾ ਕਿਉਂ ਲੋਕ ਲੈਂਦੇ ਸੀ ਨਾਂ? ਕਿਉਂਕਿ ਇਹਦੇ ਨਾਲ ਸਿੱਧੇ ਸਿੱਧੇ ਜਿਹੜੇ ਵੱਡੇ ਸੀ ਬੰਦੇ ਸੀ, ਉਹਨਾਂ ਦੇ ਇਹਦੇ ਨਾਲ ਹੱਥ ਜੋੜਦੇ ਸੀ ਤੇ ਡਰ ਇਹਨੂੰ ਹੈਗਾ ਨਹੀਂ ਸੀ। ਜਿਹੜੀ ਹੈਗੀ ਸੀ ਕਾਂਗਰਸ, ਕੈਪਟਨ ਉਦੋਂ ਇਹਨਾਂ ਦਾ ਸੀ, ਇਹਨਾਂ ਨੂੰ ਦਿੱਕਤ ਕੋਈ ਨਹੀਂ ਸੀ। ਪਰ ਬਾਕੀ ਗੱਲ ਆ ਵੀ ਪ੍ਰਮਾਤਮਾ ਜਿਹੜਾ ਨਾ, ਸਿਆਣਿਆਂ ਕਿਹਾ ਵੀ ਜਿਹੜੀ ਸਹੁੰ ਏ ਸੱਚੀ ਵੀ ਮਾਰੇ ਤੇ ਝੂਠੀ ਵੀ ਮਾਰੇ। ਤੇ ਬੀਬਾ ਹਰਸਿਮਰਤ ਕੌਰ ਬਾਦਲ ਏ ਜਿਹੜੀ, ਉਹਦੀ ਅਰਦਾਸ ਕੀਤੀ ਗੁਰੂ ਰਾਮਦਾਸ ਬਿਲਕੁਲ ਸਿੱਧੀ ਸਿੱਧੀ ਕਬੂਲ ਕਰਦਾ। ਉਹਨੇ ਪਹਿਲੋਂ ਇਹ ਗੱਲ ਕਹੀ ਸੀ ਵੀ ਜਿਨ੍ਹਾਂ ਨੇ ਬੇਅਦਬੀ ਕਰਾਈ ਏ, ਉਹਨਾਂ ਦਾ ਕੱਖ ਨਾ ਰਵੇ, ਤੇ ਉਹਨਾਂ ਦਾ ਰਿਹਾ ਵਾਕਈ ਕੱਖ ਨਹੀਂ। ਅੱਜ ਕੰਧਾਂ ਨਾਲ ਵੱਜਦੇ ਫਿਰਦੇ ਨੇ। ਅੱਜ ਉਹ ਐਵੇਂ ਫੇਕ ਜੇ ਅਕਾਲੀ ਤੁਰੇ ਫਿਰਦੇ ਨੇ ਨਾਲ। ਉਹ ਅੱਗੇ ਵਾਲੀਆਂ ਗੱਲਾਂ ਨਹੀਂ ਹੈਗੀਆਂ, ਜਿਵੇਂ ਪਹਿਲੋਂ ਲੋਕ ਅਕਾਲੀ ਆਉਂਦੇ ਹੁੰਦੇ ਸੀ ਨਾ, ਉਹ ਗੱਲਾਂ ਨਹੀਂ ਹੁਣ ਹੈਗੀਆਂ। ਇਹ ਆਪਾਂ ਨੂੰ ਵੀ ਦਿਖਦਾ ਵਾ ਵੀ ਕਿੰਨਾ ਕੁ ਰਨ ਦੇ ਕਿੰਨਾ ਕੁ ਮੈਂ ਨਹੀਂ। ਤੇ ਅੱਗੇ ਤਾਂ ਜਦੋਂ ਮਾੜਾ ਜਿਹਾ ਹੁੰਦਾ ਸੀ ਤੇ ਅਗਲੇ ਵਹੀਰਾਂ ਕਰ ਦਿੰਦੇ ਸੀ। ਉਦੋਂ ਪਿੱਛੇ ਫੇਰ ਇਹਨੇ ਬੀਬਾ ਨੇ ਗੱਲ ਕਹੀ ਵੀ ਜੇ ਮੇਰੇ ਭਰਾ ਨੇ, ਵੀ ਜਿਹੜੇ ਲੋਕ ਇਹ ਨਾਂ ਲੈਂਦੇ ਨੇ ਇਹਦਾ, ਜੇ ਮੇਰੇ ਭਰਾ ਨੇ ਇਹੋ ਜਿਹਾ ਕੰਮ ਕੀਤਾ, ਉਹਦਾ ਕੱਖ ਨਾ ਰਹੇ, ਆਖਣ ਵਾਲੇ ਦਾ ਵੀ। ਹੁਣ ਆਖਣ ਵਾਲੇ ਜਿਹੜੇ ਸੀ ਉਹ ਤਾਂ ਅਸੀਂ ਸਾਰੇ ਲੋਕ ਹੀ ਆ, ਸਾਰੀ ਦੁਨੀਆ ਹੀ ਆਂਹਦੀ ਵੀ ਸਾਰੀ ਦੁਨੀਆ ਕਮਲੀ ਤੇ ਨਹੀਂ। ਤੇ ਬੀਬਾ ਨੇ ਅਰਦਾਸ ਕੀਤੀ ਤੇ ਉਹ ਵੀ ਸਿੱਧੀ ਪੂਰੀ ਹੋ ਗਈ। ਅੱਜ ਵਾਕਈ ਕੱਖ ਨਹੀਂ ਰਿਹਾ, ਅੱਜ ਉਹ ਟਿਕਾਣੇ ਤੇ ਲੱਗ ਗਿਆ, ਅੱਜ ਟਿਕਾਣੇ ਤੇ ਲੱਗ ਗਿਆ। ਪਰ ਬਾਕੀ ਅਸੀਂ ਇੱਕ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨਾ ਵੀ ਜੇ ਇਹ ਜਿਹੇ ਬੰਦੇ ਫੜਦਾ ਨਾ ਤੇ ਤਸੱਲੀਆਂ ਚੰਗੀਆਂ ਇਹਨਾਂ ਦੀਆਂ ਕਰਾ ਕੇ ਛੱਡ, ਇਹ ਬਿਲਕੁਲ ਉੱਗਣ ਜੋਗੇ ਰਹਿਣ ਨਾ। ਇਹ ਬੰਦਾ ਜਦੋਂ ਦੁਬਾਰੀ ਯਾਰ ਹੁਣ ਜੇ ਤੁਸੀਂ ਇਹਨਾਂ ਦੇ ਅੱਗੇ ਜਿਵੇਂ ਕੇਜਰੀਵਾਲ ਨੇ ਇਹਨੂੰ ਮਾਫੀ ਦੇ ਦਿੱਤੀ ਸੀ ਨਾ, ਤੇ ਜੇ ਅੱਜ ਤੁਸੀਂ ਇਹਨਾਂ ਨੂੰ ਮਾਫੀ ਦੇ ਕੇ ਛੱਡ ਦਿਓਗੇ ਨਾ, ਤੁਹਾਡੀਆਂ ਮਿੰਨਤ ਕਰਕੇ ਵੀ ਛੱਡੀ ਜਾਣਗੇ, ਕਿਉਂਕਿ ਬੜਾ ਪੱਤੇਬਾਜ਼ ਬੰਦਾ ਹੈ। ਕੱਲ੍ਹ ਨੂੰ ਇਹ ਲੋਕਾਂ ਦਾ ਨੁਕਸਾਨ ਬਹੁਤ ਕਰੇਗਾ। ਆ ਜਿਹੜੇ ਲੋਕਾਂ ਦੇ ਪੁਲਿਸ ਦੇ ਪਰਚੇ ਉਰਾਂ ਪਰਾਂ ਧੱਕੇ ਕਰਨੇ, ਇਹ ਸਾਰੇ ਇਸ ਬੰਦੇ ਨੇ ਕਰਵਾਏ ਨੇ। ਇਹ ਵੱਡੇ ਬਾਦਲ ਸਾਹਿਬ ਇਹ ਕੰਮ ਨਹੀਂ ਸੀ ਕਰਦੇ, ਸਮਝਿਆ ਗੱਲ? ਇਹਨੇ ਸੁਖਬੀਰ ਦੇ ਵੱਡੇ ਬਾਦਲ ਸਾਹਿਬ ਨੇ ਆਖਿਆ ਸੀ ਵੀ ਮੈਂ ਆਪਦੇ ਸਹੁਰਿਆਂ ਦੇ ਵਿੱਚੋਂ ਸਰਪੰਚ ਨਹੀਂ ਬਣਨ ਦਿੱਤਾ ਤੇ ਤੂੰ ਏਡੇ ਏਡੇ ਵੱਡੇ ਰੈਂਕ ਦਿੱਤੀ ਜਾਂਦਾ। ਅੱਜ ਅਕਾਲੀ ਦਲ ਪਾਰਟੀ ਦਾ ਇਹਨੇ ਬੇੜਾ ਗਰਕ ਕਰਕੇ ਰੱਖਤਾ ਫੜ ਕੇ। ਠੀਕ ਹੈ, ਤੇ ਬਾਕੀ ਗੱਲ ਇਹ ਰਹਿ ਗਈ, ਸਾਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਜੇ ਸੱਚਾ ਹੈ, ਇਹਨੇ ਨਹੀਂ ਕੁਛ ਕੀਤਾ ਤੇ ਤੁਹਾਨੂੰ ਇਕੱਠ ਕਰਨ ਦੀ ਕੀ ਲੋੜ ਹੈ ਉੱਥੇ? ਕਿਉਂ ਇਕੱਠ ਕਰਦੇ ਹੋ ਤੁਸੀਂ? ਤੁਸੀਂ ਆਰਾਮ ਨਾਲ ਆਪਦਾ ਘਰ ਬਵੋ। ਜਦੋਂ ਜੇ ਉਹ ਸੱਚਾ ਹੈ ਤੇ ਪੁਲਿਸ ਇਨਕੁਆਇਰੀ ਕਰਕੇ ਆਪੇ ਛੱਡ ਦੇਗੀ। ਜਦੋਂ ਬੰਦਾ ਜਿਹੜਾ ਝੂਠਾ ਹੁੰਦਾ ਨਾ, ਉਹਦੇ ਮਗਰ ਲੋਕ ਜ਼ਿਆਦਾ, ਇਸ ਤਰ੍ਹਾਂ ਲੋਕਾਂ ਨੂੰ ਭੜਕਾ ਕੇ, ਜੋੜ ਕੇ, ਲਾਲਾ ਲਾਲਾ ਕਰਕੇ ਲੋਕ ਜ਼ਿਆਦਾ ਇਕੱਠ ਕਰਦੇ ਆ। ਜਿਹੜੇ ਇਹਦੋਂ ਪਹਿਲੋਂ ਸੀ, ਆ ਪਿੱਛੇ ਉਹਨੇ ਨਾ ਕੀ ਭਾਈ ਅੰਮ੍ਰਿਤਪਾਲ ਤੇ ਨੇ ਕੀ ਕੀ ਇਲਜ਼ਾਮ ਲਾਏ ਨੇ। ਮਹਾਰਾਜ ਦੀ ਬਾਣੀ ਨੂੰ ਪਿਆਰ ਕਰਨ ਵਾਲਾ, ਲੋਕਾਂ ਦੇ ਪੁੱਤਰ ਬਚਾਉਣ ਵਾਲਾ, ਚਿੱਟੇ ਤੋਂ, ਸ਼ਰਾਬ ਤੋਂ ਅੰਮ੍ਰਿਤ ਛਕਾਤਾ ਉਹਨੇ। ਤੇ ਇਹਨਾਂ ਬੰਦਿਆਂ ਨੇ ਇਹਨਾਂ ਪਿੱਛੇ ਕਿੰਨੇ ਵੇਖ ਕਿੱਡਾ ਇਹਨੇ ਗੈਂਗ ਸਬੰਧ ਜੋੜ ਦਿੱਤੇ, ਕਿੰਨੀਆਂ ਨੇ ਫੇਕ ਵੀਡੀਓ ਬਣਾ ਬਣਾ ਕੇ ਇਹਨੇ ਵਾਇਰਲ ਕਰ ਦਿੱਤੀਆਂ ਇਸ ਬੰਦੇ ਨੇ ਆਪਣੇ ਸਾਹਮਣੇ ਹੀ ਨੇ। ਸਮਝਿਆ ਗੱਲ? ਪਰ ਰੱਬ ਦੇ ਘਰ ਬਈ ਦੇਰ ਏ, ਨੇਰ ਨਹੀਂ। ਜੇ ਅੱਜ ਉਹਨੂੰ ਸ਼ਾਮ ਦੀ ਜੇਲ੍ਹ 'ਚ ਦਿੱਤਾ ਨਾ, ਇਹਨਾਂ ਬੰਦਿਆਂ ਦੀ ਬਦੌਲਤ ਉਹ ਇਹ ਅੰਦਰ ਦਿੱਤਾ ਨਾ ਜਿਹੜਾ ਭਾਈ ਅੰਮ੍ਰਿਤਪਾਲ ਨੂੰ, ਉਹ ਇਹਨਾਂ ਦੀ ਬਦੌਲਤ ਹੀ, ਨਹੀਂ ਤੇ ਅੱਜ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤਰ ਹੋਰ ਵੀ ਬਚ ਜਾਣੇ ਸੀ। ਆ ਕੱਲ੍ਹ ਫੇਰ ਪਰਸੋਂ ਇੱਕ ਜਲਾਲਾਬਾਦ ਮੁੰਡਾ ਮਰ ਗਿਆ। ਆ ਇੱਕ ਮੇਰੇ ਕੋਲ ਹੋਰ ਫੋਟੋ ਆਈ ਪਈ, ਸਾਰਾ ਟੀਕੇ ਲਾ ਲਾ ਕੇ ਗਲਿਆ ਪਿਆ। ਉਹ ਇਹ ਚਿੱਟੇ ਦੀ ਇਹਨਾਂ ਦੀ ਬਦੌਲਤ ਏ।
ਰੇਤੇ ਦੀਆਂ ਖਾਨਾਂ ਇਸ ਬੰਦੇ ਨਹੀਂ ਛੱਡੀਆਂ, ਧੱਕਾ ਕਰਨ ਨੂੰ ਇਹਨੇ ਨਹੀਂ ਛੱਡਿਆ। ਤੇ ਬਾਕੀ ਵੇਖੋ ਮੁੱਛਾਂ ਨੂੰ ਤਾ ਦਿੰਦਾ, ਇਹ ਲੀਡਰਾਂ ਦਾ ਕੰਮ ਹੈ। ਝੰਡਿਆ ਝੰਡਿਆ ਕੀ ਕਰੇਗਾ? ਜੇ ਲੋਕ ਤੁਹਾਨੂੰ ਪਾਵਰ ਦੇਣਗੇ ਤੇ ਕਰੇਗਾ। ਪਰ ਇਹ ਗੱਲ ਪਤਾ ਕਿ ਇਹ ਕਰਦਾ ਪਿਆ ਕਾਂਗਰਸ ਦੇ ਸਿਰ ਤੇ ਵੀ ਜੇ ਸਾਡੀ ਸਰਕਾਰ ਨਾ ਜਿੱਤੀ ਤੇ ਕਾਂਗਰਸ ਵਾਲੇ ਜਿੱਤ ਜਾਣਗੇ ਤਾਂ ਉਹਨਾਂ ਤੋਂ ਕਰਵਾ ਦਿਆਂਗਾ, ਤੇ ਜੇ ਕਾਂਗਰਸ ਵਾਲੇ ਕਰਤੂਤ ਇਹਨਾਂ ਦੀ ਪਾ ਕੇ ਉਹ ਪਾਰਟੀਆਂ ਦੇ ਕਰਨਗੇ ਤੇ ਤੁਹਾਡਾ ਲੋਕ ਬੇੜਾ ਇਦੋਂ ਵੀ ਗਰਕ ਕਰ ਦੇਣਗੇ। ਪਹਿਲੀ ਤਾਂ ਗੱਲ ਹੈ ਵੀ ਲੋਕਾਂ ਨੂੰ ਬੇਨਤੀ ਵੀ ਕਾਂਗਰਸ ਨੂੰ ਵੀ ਨਾ ਜਿਤਾਓ, ਕਿਉਂਕਿ ਹੁਣ ਤੁਹਾਨੂੰ ਪਤਾ ਲੱਗ ਗਿਆ ਕਾਂਗਰਸ ਦੇ ਦੋਗਲੇ ਚਿਹਰੇ ਦਾ। ਕਾਂਗਰਸ ਨੇ ਸੁਖਬੀਰ ਦੀ ਕੁੜੀ ਦੇ ਵਿਆਹ ਦੇ ਸਾਰੇ ਇਕੱਠੇ ਸੀ, ਤੇ ਹੁਣ ਤਾਂ ਬਿਲਕੁਲ ਹੀ ਉਹ ਸਹੀ ਪਤਾ ਲੱਗ ਗਿਆ ਆਪਾਂ ਨੂੰ ਵੀ ਉਹਦੇ ਹੱਕ 'ਚ ਬੋਲਣ ਲੱਗ ਪਏ ਨੇ। ਤੇ ਬਾਈ ਅਸੀਂ ਲੱਖ ਅਕਾਲੀ ਅਸੀਂ ਕਿਉਂ ਰੋਨੇ? ਸਾਡਾ ਚਿੱਟੇ ਨੇ ਬਈ ਨੁਕਸਾਨ ਕੀਤਾ, ਸਾਨੂੰ ਇਹ ਚਿੱਟੇ ਨੇ ਪਾਣੀ ਦੇ ਪਿਆਲੇ ਤੇ ਕੀਤਾ, ਤੇ ਇਹਨਾਂ ਨੇ ਕੋਠੀਆਂ ਪਾਈਆਂ ਨੇ। ਤੇ ਹੁਣ ਭਗਵੰਤ ਮਾਨ ਨੂੰ ਬੇਨਤੀ ਵੀ ਇਹਦੀ ਕੋਠੀ ਨੂੰ ਪਾ ਹੱਥ, ਇਹਦੇ ਘਰ ਨੂੰ ਪਾ ਹੱਥ, ਢਾਹ ਜਿਵੇਂ ਲੋਕਾਂ ਦੇ ਢਾਉਣਾ ਪਿਆ। ਤੇ ਤੈਨੂੰ ਜਵਾਨ ਮੰਨੀਆਂ ਸੀ ਵੀ ਵਾਕਿਆ ਕੋਈ ਮੁੱਖ ਮੰਤਰੀ ਆਇਆ ਸੀ, ਜੇ ਤੂੰ ਇਹਦੇ ਘਰ ਨੂੰ ਹੱਥ ਪਾਏਂਗੇ ਤਾਂ ਹੋ ਸਕਦਾ 27 ਦੇ ਵਿੱਚ। ਤੇ ਬਾਕੀ ਗਲਤੀਆਂ ਭਗਵੰਤ ਮਾਨ ਦੇ ਵਿੱਚ ਵੀ ਬੜੀਆਂ ਨੇ। ਕੰਵਰ ਵਿਜੇ ਪ੍ਰਤਾਪ ਤੇ ਉਹਨੂੰ ਪਾਰਟੀ ਚੋਂ ਬਾਹਰ ਕੱਢਤਾ 5 ਸਾਲ ਲਈ, ਇਹਨਾਂ ਨੇ ਝਾੜੂ ਪਾਰਟੀ ਨੇ ਕੱਢ ਦਿੱਤਾ। 15 ਮਹੀਨੇ ਰਹਿ ਗਏ ਨੇ, ਉਹਦੇ ਸਿਰ ਤੇ ਤੁਹਾਡੀ ਪਾਰਟੀ ਬਣੀ ਸੀ, ਤੁਹਾਡਾ ਵੀ ਭੱਠਾ ਉਸਲੇ ਬਹਿ ਜਾਏਗਾ। ਪਰ ਬਾਕੀ ਚਲੋ ਉਸ ਗੱਲ ਜੋ ਆਪਾਂ ਕੀ ਲੈਣਾ ਦੇਣਾ। ਇਹ ਕੰਮ ਜਿਹੜੇ ਭਗਵੰਤ ਮਾਨ ਨੇ, ਇਹਨਾਂ ਨੂੰ ਜੇ ਇਹਨਾਂ ਨੂੰ ਭਗਵੰਤ ਮਾਨ ਨੇ ਹੱਥ ਪਾਇਆ ਨਾ, ਇਹਨਾਂ ਨੂੰ ਹੱਥ ਪਾਉਣ ਵਾਲਾ ਹੈਗਾ ਹੀ ਕੋਈ ਨਹੀਂ ਸੀ। ਤੇ ਬਾਕੀ ਆ ਜਿਹੜੇ ਲੋਕ ਆਖੀ ਜਾਂਦੇ ਨੇ ਭਗਵੰਤ ਮਾਨ ਰਲ ਗਿਆ ਜੀ, ਮਜੀਠੀਆ ਨਾਲ ਰਲ ਗਿਆ ਜੀ, ਮਜੀਠੀਆ ਨਿਆਂ ਨਹੀਂ ਦਿੰਦਾ ਪਿਆ ਜੀ, ਮਜੀਠੀਆ ਮੰਨਦਾ ਨਹੀਂ ਪਿਆ ਜੀ। ਅਸੀਂ ਤਾਂ ਇਹ ਗੱਲ ਨਹੀਂ ਮੰਨ ਸਕਦੇ ਵੀ ਜੇ ਇਹ ਕੁਝ ਕਰਨਾ ਹੁੰਦਾ ਤੇ ਇਹਨੇ ਪਿੱਛੇ ਜਾਂ 5-7 ਮਹੀਨਿਆਂ ਦੀ ਇਹਨੇ ਜਦੋਂ ਆਇਆ ਸੀ, ਇਹਨੇ ਗੁੱਤ ਲਿਆ ਛੱਡੀ। ਜਦੋਂ ਆਇਆ ਸੀ ਉਹ ਵੇਖੀ ਇਹ ਕਿੱਡਾ ਆਪਦੇ ਨੇ ਬੱਬਰ ਸ਼ੇਰ ਬੰਦ। ਜਦੋਂ ਭਾਈ ਅੰਮ੍ਰਿਤਪਾਲ ਸੀ, ਜੇ ਤੇਰੇ ਕੋਲੋਂ ਝੰਡਿਆ ਨਹੀਂ ਸੰਭਾਲਿਆ ਜਾਂਦਾ, ਸਾਨੂੰ ਫੜਾ ਦੇ ਇਹਨੂੰ, ਅਸੀਂ ਬੰਦੇ ਦਾ ਪੁੱਤ ਬਣਾ ਦੇਗਾ। ਕਿਉਂ ਤੂੰ ਇਸ ਧਰਤੀ ਤੇ ਜਨਮ 3 ਵਾਰ ਲਿਆ? ਤੇਰੀ ਮਾਂ ਨੇ ਆਰਡਰ ਦਿੱਤਾ ਵੀ ਤੁਸੀਂ ਇਹ ਧਰਤੀ ਜੰਮ ਗਏ ਤੇ ਤੁਸੀਂ ਇਹ ਕੁਝ ਕਰ ਸਕਦੇ, ਹੋਰ ਕੋਈ ਨਹੀਂ ਕੁਝ ਕਰ ਸਕਦਾ। ਤੇ ਤੇਰੇ ਤੋਂ ਝੰਡਿਆ ਕੋਈ ਨਹੀਂ, ਅੰਮ੍ਰਿਤਪਾਲ ਨਹੀਂ ਸੂਤਰਾਂ ਦਾ, ਸਾਨੂੰ ਦੇ ਵੇਖੀ ਗਾਜਰ ਕਾ ਕਰਦੇ। ਹੁਣ ਤੁਸੀਂ ਗਾਜਰ ਕੇ ਆਪ ਹੋਵੋਗੇ, ਹੁਣ ਤੁਹਾਡਾ ਵੇਲਾ ਆ ਗਿਆ, ਖਤਮ ਹੋ ਗਿਆ। ਉਹ ਗੱਲਾਂ ਗਈਆਂ। ਪਹਿਲੇ ਲੋਕ ਪਾਗਲ ਸੀ ਤੇ ਤੱਕੜੀ ਬਾਬੇ ਨਾਨਕ ਦੀ ਲੋਕ ਗਿਣਦੇ ਸੀ, ਤੇ ਹੁਣ ਫੇਰ ਪਤਾ ਲੱਗ ਗਿਆ ਵੀ ਜੇ ਸੁਖਬੀਰ ਤੇਰੀ ਸਪੋਰਟ ਨਾ ਕਰਦਾ ਤੇ ਹੋ ਸਕਦਾ ਲੋਕ ਫੇਰ ਵੀ ਮਦਦ ਕਰਦੇ। ਹਰਿਮੰਦਰ ਸਾਹਿਬ ਝੂਠੀਆਂ ਸਹੁੰਆਂ ਚੁੱਕ ਕੇ ਸਹੁੰਆਂ ਖਾ ਕੇ ਤੁਹਾਡਾ ਖਾਨਾ ਖਰਾਬ ਹੋ ਜਾਣਾ ਅਸਲੋਂ ਹੀ। ਤੇ ਬਾਕੀ ਗੁਰੂ ਰਾਮਦਾਸ ਨੇ ਤੁਹਾਡਾ ਅਸਲੋਂ ਹੀ ਇਹਨਾਂ ਦਾ ਬੇੜਾ ਗਰਕ ਕਰ ਦੇਣਾ। ਅੱਜ ਦੀ ਗੱਲ ਨੋਟ ਕਰ ਲਿਆ ਜੀ। ਜਿਹੜੇ ਜਿਹੜੇ ਇਹਨਾਂ ਦੇ ਲਈ ਇਹਨਾਂ ਲੋਕਾਂ ਨੇ ਇਹਨੇ ਸਪੋਰਟਾਂ ਕਰਦੇ ਪਏ ਨੇ।
ਇਹ ਅਸੀਂ ਇੱਕੋ ਗੱਲ ਆਨੇ ਆ, ਮੁੱਖ ਮੰਤਰੀ ਸਾਹਿਬ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਲੋਕਾਂ ਦੇ ਵਿੱਚ, ਲੋਕਾਂ ਨੂੰ ਪਤਾ ਲੱਗ ਜੇ ਵੀ ਵਾਕਿਆ ਇਹ ਬੰਦਾ ਸੱਚਾ। ਤੇ ਬਾਕੀ ਸਾਹਮਣੇ ਲਾਈਵ ਵਿਖਾਓ ਜੋ ਵੀ ਕੁਛ ਇਹਦਾ ਨਿਕਲਦਾ ਪਿਆ, ਕਿੰਨੀ ਜ਼ਮੀਨ ਹਿਮਾਚਲ 'ਚ ਕਿੰਨੀ ਨਿਕਲੀ ਜਾਂਦੀ। ਪਹਿਲੋਂ ਦਿਨ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਉਦੋਂ ਧੋਖਾ ਕੀਤਾ ਤੇ ਹੁਣ ਇਹਨਾਂ ਨੇ ਫੇਰ ਕਰਤਾ। ਉਦੋਂ ਵੀ ਦੱਸਦੇ ਜ਼ਮੀਨਾਂ ਲੈ ਗਏ ਤੇ ਹੁਣ ਵੀ ਫੇਰ ਇਹ ਲੈ ਗਏ। ਇਸ ਕਰਕੇ ਇਹਨਾਂ ਲੋਕਾਂ ਦਾ ਜੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਛੱਡੋ। ਅਸੀਂ ਤਾਂ ਇੱਕੋ ਗੱਲ ਜਾਣਦੇ ਹਾਂ, ਝੂਠੀਆਂ ਅਫਵਾਹਾਂ ਤੋਂ ਬਚੋ। ਤੇ ਬਾਕੀ ਠੀਕ ਏ, ਅਕਾਲੀ ਪਾਰਟੀ ਜਿਹੜੇ ਸਹੀ ਬੰਦੇ ਨੇ ਉਹਨਾਂ ਦੀ ਸਪੋਰਟ ਆ, ਉਹਨਾਂ ਦੇ ਨਾਲ ਆ, ਤੇ ਜਿਹੜੇ ਇਹ ਜਿਹੇ ਬੰਦੇ ਪਾਰਟੀ ਨੂੰ ਖਰਾਬ ਕਰਦੇ ਉਹਦੇ ਬਰਖਲਾਫ ਆ, ਉਹਦੇ ਬਰਖਲਾਫ ਬੋਲਾਂਗੇ ਵੀ, ਬੋਲਣਾ ਹੀ ਪਏਗਾ। ਇਹ ਨਹੀਂ ਗੱਲ ਵੀ ਨਹੀਂ, ਲੋਕ ਐਵੇਂ ਕਮਲਿਆਂ ਵਾਂਗੂ ਲੋਕ ਬੋਲਦੇ ਨਹੀਂ। ਆਪਾਂ ਮਜੀਠੀਏ ਤੋਂ ਟਿੰਡੀਆਂ ਲੈਣੀਆਂ ਨੇ, ਜਿਹਨੇ ਸਾਰੀ ਖੇਤਰੀ ਪਾਰਟੀ ਦਾ ਬੇੜਾ ਗਰਕ ਕਰਤਾ ਫੜ ਕੇ। ਉਹੋ ਜਿਹਾ ਸੁਖਬੀਰ ਆ ਜਿਹੜਾ ਇਹਦੇ ਮਗਰ ਗਿਆ, ਤੂੰ ਜਾ ਹੀ ਨਾ ਇਹਦੇ ਮਗਰ, ਤੈਨੂੰ ਲੋੜ ਕੀ ਇਹਦੇ ਮਗਰ ਜਾਣ ਦੀ? ਤੂੰ ਆਪੇ ਸੱਚਾ ਝੂਠਾ ਕੁਛ ਵੀ ਸਮਝੀਏ ਗੱਲ। ਅਜੇ ਇਹਦੇ ਬੜੇ ਹੋਰ ਜਿੰਨੇ ਲੀਡਰਾਂ ਨੇ ਇਹਦੇ ਕਾਰਵਾਈਆਂ ਕੀਤੀਆਂ ਸੀ, ਸਾਰੇ ਲੀਡਰ ਬੋਲਣ ਲੱਗ ਪਏ ਨੇ। ਕੰਵਰ ਵਿਜੇ ਪ੍ਰਤਾਪ ਨੇ ਇਹਦੇ ਤੇ ਕਾਰਵਾਈ ਕੀਤੀ ਸੀ ਮਜੀਠੀਏ ਤੇ, ਠੀਕ ਹੈ। ਆ ਹੋਰ ਮੈਂ ਇੱਕ ਸੁਣਦਾ ਪਿਆ ਸੀ, ਹਰਦਿਆਲ ਸਿੰਘ ਇੱਥੇ ਲੱਗਾ ਰਿਹਾ ਸੀ ਵੀ ਆਪਣੇ ਫਿਰੋਜ਼ਪੁਰ, ਉਹਨੇ ਕੋਈ ਲੋਕਾਂ ਦੇ ਸਿੱਧੇ ਜਿਹੇ ਪਰਚੇ ਕੀਤੇ ਗਰੀਬਾਂ ਦੇ। ਸਾਡਾ ਇੱਥੇ ਇੱਕ ਸੱਜਣ ਹੈ, ਉਹਦੀ ਜਨਾਨੀ ਦੇ ਕਮਰਸ਼ੀਅਲ ਫੜ ਕੇ ਸਰਦਾਰ ਜੀ ਚਿੱਟਾ ਪਾਤਾ ਵਿਚਾਰੀ ਤੇ, ਤੇ ਉਹ 10 ਸਾਲ ਦੀ ਸਜ਼ਾ ਹੋ ਗਈ, 4-5 ਸਾਲ ਜੇਲ੍ਹਾਂ 'ਚ ਧੱਕੇ ਖਾਂਦੀ ਫਿਰੀ ਉਹ, ਤੇ ਬੇੜਾ ਗਰਕ ਉਹਨਾਂ ਦਾ ਕਰਤਾ ਫੜ ਕੇ ਇਹਨਾਂ ਨੇ। ਇੰਨੇ ਧੱਕੇ ਇਹਨਾਂ ਨੇ ਕੀਤੇ ਨੇ ਉਦੋਂ, ਆਪਾਂ ਤਾਂ ਨੇ ਧੱਕੇ ਧੱਕੇ ਜਿੰਨੇ ਇਹਨਾਂ ਨੇ ਧੱਕੇ ਕਰਵਾਏ ਨੇ, ਧੱਕੇ ਕਰਨੇ ਕਿੰਨੇ ਨੇ ਇਹਨਾਂ ਬੰਦਿਆਂ ਨੇ। ਬਾਕੀ ਹੁਣ ਮੁਸ਼ਕਲ ਹੀ ਨਹੀਂ ਗੱਲ ਬਣਨੀ। ਲੋਕਾਂ ਨੂੰ ਇਹ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਵੀ ਜਿਹੜੇ ਕੋਈ ਤੇਰੇ ਦੋਸਤ ਸਾਰ ਰਹਿ ਗਏ ਨੇ, ਖਿੱਚ ਕੇ ਰੱਖ ਕੰਮ ਨੂੰ, ਇਹਨਾਂ ਦੇ ਘਰ ਵੀ ਢਾਹ ਤੇ ਇਹਨਾਂ ਨੂੰ ਮਾਂਜਾ ਵੀ ਫੇਰ ਚੰਗੀ ਤਰ੍ਹਾਂ। ਜਿਹੜੇ ਬੰਦੇ ਦਾਗੀ ਨੇ, ਜਿਹੜੇ ਬੰਦੇ ਯਾਰ ਦਾਗੀ ਨੇ ਪੰਜਾਬ ਦਾ ਨੁਕਸਾਨ ਕੀਤਾ, ਉਹ ਸਾਡੇ ਕੱਖ ਨਹੀਂ ਲੱਗਦੇ, ਕੁਛ ਨਹੀਂ ਲੱਗਦੇ। ਸ਼ੇਅਰ ਕਰਦੇ।